ਸਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ ਜੀ, ਰਾਵਣ ਨੇ ਰੱਬ ਦੀ ਪ੍ਰਾਪਤੀ ਕਰਨ ਲਈ ਆਪਣੇ 10 ਸਿਰ ਅਰਪਣ ਕਰਤੇ।
ਹਾਂ,
ਪ੍ਰਮਾਤਮਾ ਤਾਂ ਬਹੁਤ ਮਿਹਰਬਾਨ ਆ, ਇੱਕ ਸਿਰ ਤੇ ਵੀ ਆ ਸਕਦੇ ਸੀ, ਦਰਸ਼ਨ ਦੇ ਸਕਦੇ ਸੀ, ਫਿਰ ਰਾਵਣ ਨੂੰ 10 ਸਿਰ ਦੇਣ ਦੀ ਕੀ ਲੋੜ ਪੈ ਗਈ ਸੀ?
ਬਹੁਤ। ਹਾਂ ਹਾਂ ਹਾਂ। ਲਵਪ੍ਰੀਤ ਸਿੰਘ, ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਜਗ੍ਹਾ ਦਾ ਨਾਮ ਆ ਬੈਜਨਾਥ।
ਹਾਂਜੀ।
ਉਹ ਜਗ੍ਹਾ ਦੇ ਵਿੱਚ ਰਾਵਣ ਨੇ ਗੁਫਾ ਪੱਟ ਕੇ 900 ਸਾਲ ਭਗਤੀ ਕੀਤੀ। 900 ਸਾਲ ਦੇ ਵਿੱਚ 9 ਵਾਰ ਰਾਵਣ ਨੇ ਕਿਰਪਾਨ ਨਾਲ ਆਪਣਾ ਸਿਰ ਵੱਢ ਕੇ ਰੱਬ ਨੂੰ ਦਿੱਤਾ, ਪਰ ਰੱਬ ਪ੍ਰਗਟ ਨਹੀਂ ਹੋਇਆ।
ਅੱਛਾ ਜੀ।
ਕਿਉਂ? ਰਾਵਣ ਇਹ ਅਰਦਾਸ ਕਰਦਾ ਰਿਹਾ, ਹੇ ਪ੍ਰਮਾਤਮਾ, ਮੈਂ ਆਪਣਾ ਸਿਰ ਤੈਨੂੰ ਦੇਣ ਲੱਗਿਆ, ਮੈਨੂੰ ਦਰਸ਼ਨ ਦੇ ਦੇ, ਪਰ ਰੱਬ ਜੀ ਆਏ ਨਹੀਂ।
ਹਾਂਜੀ।
ਜਦੋਂ 10ਵਾਂ ਸਿਰ ਦੇਣ ਲੱਗਿਆ ਰਾਵਣ, ਬਹੁਤ ਜ਼ਿਆਦਾ ਲੱਖਾਂ ਦਾ ਇਕੱਠ ਹੋ ਗਿਆ।
ਹਾਂਜੀ।
ਰਾਵਣ ਨੇ ਸੋਚਿਆ ਵੀ ਜੇ 10ਵਾਂ ਸਿਰ ਦੇਣ ਤੋਂ ਬਾਅਦ ਰੱਬ ਆਉਂਦਾ ਆ, ਮੈਂ ਦੇਖੂੰ ਕਿਵੇਂ, ਮੈਂ ਤਾਂ ਰਹਿਣਾ ਨਹੀਂ ਇੱਥੇ।
ਹਾਂਜੀ। ਹਾਂਜੀ।
ਫਿਰ ਉਹਨੇ ਸੰਗਤ ਨੂੰ ਬੇਨਤੀ ਕੀਤੀ। ਸੰਗਤ ਵਿੱਚ ਇੱਕ ਰੱਬ ਦਾ ਪਿਆਰਾ ਸੀ, ਉਹ ਕਹਿੰਦਾ ਕਿੱਡੀ ਕੁ ਗੱਲ ਆ, ਰੱਬ ਤਾਂ ਮਿਲ ਜੂ ਤੈਨੂੰ, ਪਰ ਮੇਰੀ ਗੱਲ ਮੰਨ।
ਹਾਂਜੀ।
ਉਹ ਰੱਬ ਦਾ ਪਿਆਰਾ ਕਹਿੰਦਾ, ਰਾਵਣ ਤੂੰ ਅਰਦਾਸ ਇਹ ਕਰਦਾ ਰਿਹਾ ਆ ਵੀ ਮੈਂ ਆਪਣਾ ਸਿਰ ਤੈਨੂੰ ਦੇਣ ਲੱਗਿਆ, ਰੱਬਾ ਆ ਜਾ। ਅਰਦਾਸ ਇਹ ਨਹੀਂ, ਅਰਦਾਸ ਇਹ ਕਰ, ਹੇ ਪ੍ਰਮਾਤਮਾ ਮੈਂ ਤੇਰਾ ਹੀ ਸਿਰ ਤੈਨੂੰ ਦੇਣ ਲੱਗਿਆ, ਆ ਜਾ। ਜਦੋਂ ਕਿਰਪਾਨ ਨੂੰ ਹੱਥ ਪਾਇਆ ਰਾਵਣ ਨੇ, ਜਦੇ ਪਰਮਾਤਮਾ ਜੀ ਪ੍ਰਗਟ ਹੋ ਗਏ। ਰਾਵਣ ਕਹਿੰਦਾ, ਉਹ ਤੁਸੀਂ ਹੁਣ ਆਏ ਹੋ, ਪਹਿਲਾਂ ਆ ਜਾਂਦੇ। ਪਰਮਾਤਮਾ ਜੀ ਕਹਿੰਦੇ, ਮੈਂ ਤੇਰੇ ਸਿਰਾਂ ਕਰਕੇ ਨਹੀਂ ਆਇਆ, ਤੂੰ ਮੇਰਾ ਸਿਰ ਵੱਢਣ ਲੱਗਿਆ ਸੀ, ਮੈਂ ਤਾਂ ਆਇਆ। ਗੱਲ ਇਹ ਆ, ਅੰਦਰੋਂ ਮੈਂ ਮਕਾਉਣੀ ਆ, ਤੂੰ ਤੂੰ ਕਰਨਾ ਆ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ, ਫੇਰ ਪਰਮਾਤਮਾ ਪ੍ਰਗਟ ਹੁੰਦਾ।